ਤੁਹਾਨੂੰ ਵੈਰਾਈਟੀ ਦਾ ਲਾਂਭਾ ਨਹੀਂ ਮਿਲੂਗਾ ਜੀ।
ਠੀਕ ਹੈ ਜੀ, ਰੇਟ ਦਾ ਤਾਂ ਮਿਲ ਜੂਗਾ ਜੀ?
ਨਾ ਜੀ ਨਾ, ਕਿਸੇ ਚੀਜ਼ ਦਾ ਲਾਂਭਾ ਨਹੀਂ ਜੀ। ਆਹ ਦੇਖੋ, ਕੱਪੜਾ ਵੀ ਵਧੀਆ ਦਵਾਂਗੇ, ਵੈਰਾਈਟੀ ਦੇਖੋ, ਵਰਕ ਕੀਤਾ ਹੋਇਆ ਜੀ।
ਵਾਹ ਜੀ ਵਾਹ, ਵਾਹ ਵਾਹ। ਆਹ ਚੀਜ਼ ਦਾ ਵੱਖਰਾ ਹੀ ਰੋਹਬ ਪਾ ਰਹੀ ਹੈਗੀ, ਹੈ ਨਾ ਜੀ?
ਹਾਂਜੀ, ਆਹ ਲਓ ਦੇਖੋ, ਪੂਰਾ ਐਨ ਵਰਕ ਆ। ਚਿਕਨਕਾਰੀ ਕਹਿੰਦੇ ਨੇ ਇਹਨੂੰ।
ਠੀਕ ਆ।
ਪੈਚ ਵਰਕ ਆ, ਪੂਰਾ ਰੁਆਬ ਮਿੱਲ ਦਾ। ਫੁੱਲ ਗਾਰੰਟੀ ਦੇ ਨਾਲ ਦਵਾਂਗੇ।
ਅੱਛਾ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, Longowalia Gobind Singh ਪੇਜ ਤੇ ਸਵਾਗਤ ਹੈ ਇੱਕ ਨਵੀਂ ਵੀਡੀਓ ਨਾਲ, ਤੁਹਾਡੇ ਫਾਇਦੇ ਨਾਲ। ਬਹੁਤ ਵੱਡਾ ਫਾਇਦਾ ਹੈਗਾ ਤੁਹਾਡਾ ਵੀ। ਇੱਕ ਗੱਲ ਮੈਂ ਹਮੇਸ਼ਾ ਕਹਿਣਾ ਹੁੰਦਾ ਯਾਰ, ਜੇ ਦੁਕਾਨਦਾਰ ਬਚਾਊ ਨਹੀਂ ਤਾਂ ਰੱਦੀ ਮਾਲ ਦੇਊਗਾ। ਦੁਕਾਨਦਾਰ ਦਾ ਵੀ ਫਾਇਦਾ, ਥੋੜੇ ਥੋੜੇ ਕਰਕੇ ਉਹ ਵੱਡਾ ਫਾਇਦਾ ਕਮਾਉਣਗੇ, ਤੁਹਾਨੂੰ ਵੱਡਾ ਫਾਇਦਾ ਇੱਕ ਝੂਟੇ 'ਚ ਹੀ ਹੋ ਜਾਊਗਾ। ਮਿਸਾਲ ਦੇ ਤੌਰ ਤੇ ਮੰਨ ਲਓ ਜੇ ਕੋਈ ਦੁਕਾਨਦਾਰ ਇੱਕ ਚੀਜ਼ ਦੇ ਵਿੱਚੋਂ 200 ਕਮਾਉਂਦਾ ਗਾ ਤਾਂ ਉਹ ਘੱਟ ਵੇਚੂਗਾ, ਜੇ ਉਸੇ ਚੀਜ਼ ਚੋਂ 50 ਕਮਾਉਂਦਾ ਗਾ ਤਾਂ ਉਹ 10 ਗੁਣਾ ਵੇਚੂਗਾ। ਮੰਨ ਲਓ ਫਿਰ ਵੀ ਉਹਦੀ ਵੱਡੀ ਕਮਾਈ ਹੋ ਜੂ। ਇਹੋ ਜੀ ਕਮਾਈ ਕਰਨ ਵਾਲੇ ਇੱਕ ਹੋਰ ਦੁਕਾਨਦਾਰ ਕੋਲੇ ਆ ਗਏ ਜੀ, ਮਲੇਰਕੋਟਲੇ ਦੇ ਵਿੱਚ ਆਪਣੇ ਨਾਲ ਨੇ ਸ਼ਮਸ਼ਾਦ ਅਲੀ ਜੀ, ਬਿੰਜੋਕੀ ਕਲੋਥ ਹਾਊਸ ਵਾਲੇ। ਇਹ ਕਹਿੰਦੇ ਬਾਈ ਜਿਹੜਾ ਮਾਰਕੀਟ 'ਚ 500 ਦਾ ਮਿਲਦਾ ਨਾ, 500 'ਚ ਦੋ। ਉਹ ਕਿਵੇਂ? 1000 ਦੇ ਦੇਣਗੇ ਚਾਰ, ਪਰ ਜੇ ਇੱਕ ਪੀਸ ਲੈਣਾ ਉਹਦੇ ਵਿੱਚ ਥੋੜਾ ਜਿਹਾ ਮਹਿੰਗਾ ਪੈ ਸਕਦਾ ਹੈ ਨਾ। ਮੇਰਾ ਇੱਕ ਸਵਾਲ ਆ।
ਹਾਂਜੀ।
ਜਿਹੜਾ ਬੰਦਾ ਆਹ ਸਸਤੇ ਸਸਤੇ ਦੇਈ ਜਾਂਦੇ ਨੇ, ਉਹ ਤਾਂ ਚੱਕ ਕੇ ਰੱਦੀ ਜਿਹਾ ਮਾਲ ਦਿੰਦੇ ਹੁੰਦੇ ਨੇ, ਫਿਰ ਤੁਸੀਂ ਤਾਂ ਰੱਦੀ ਹੋਈ ਦੇਵੋਗੇ ਤਾਂ ਮਤਲਬ।
ਨਹੀਂ ਨਹੀਂ, ਸਸਤੇ ਦਾ ਵੀਰੇ ਇਹ ਹੁੰਦਾ, ਆਪਾਂ ਮੰਨ ਕੇ ਚੱਲੋ 150 ਦਾ ਸੂਟ ਲਿਆ, 400 ਸਿਲਾਈ ਦਾ, ਤੁਹਾਡਾ ਉਹ ਸਾਰੀ ਵੇਸਟ।
ਹਾਂ।
ਆਪਾਂ ਨੇ ਤੁਹਾਨੂੰ ਵਧੀਆ ਸੂਟ ਦੇਣਾ ਤਾਂ ਕਿ ਤੁਹਾਡਾ ਵਧੀਆ ਚੱਲੇ, ਵਧੀਆ ਕੁਆਲਿਟੀ ਦੇ ਵਿੱਚ ਦਵਾਂਗੇ।
ਹਾਂ, ਕਿਤੇ ਘੱਗਰੀ ਦਾ ਮੁੱਲ ਰੰਗਾਈ ਨਾ ਲੈ ਜੇ, ਵੀ ਸਿਲਾਈ ਮਹਿੰਗੀ ਪੈ ਜੇ।
ਨਾ ਜੀ ਨਾ, ਨਾ ਨਾ ਨਾ, ਸਾਡੇ ਲਵੇ ਸਾਰੇ ਹਲਕੇ ਤੋਂ ਹਲਕੇ ਏਕੇ ਟੈਕਸ ਕੰਪਨੀ ਦੇ ਮਾਲ ਨੇ।
ਹੈਂ? ਠੀਕ ਹੈ ਜੀ।
ਇਹ ਨਹੀਂ ਹੈਗਾ ਵੀ ਸਸਤਾ ਵੀ ਏਕੇ ਟੈਕਸ ਵਾਲੇ ਕੰਪਨੀ ਦਾ ਦਵਾਂਗੇ, ਕਿਉਂ ਉਹ ਬ੍ਰਾਂਡਡ ਦੇ ਵਿੱਚ ਹੁੰਦਾ।
ਹਾਂ,
ਹਾਂਜੀ,
ਅੱਛਾ, ਲੈ ਵੀ ਹੁਣ ਫਿਰ ਦਰਸ਼ਨ ਕਰਾ ਦਿਓ ਜੀ, ਤਾਂ ਜੋ ਮੈਨੂੰ ਵੀ, ਮੇਰੀ ਵੀ ਤਾਂਘ ਜੀ ਪੈਦਾ ਹੋ ਗਈ ਵੀ ਛੇਤੀ ਛੇਤੀ ਮੈਂ ਦੇਖਾਂ ਉਹ ਕਿਹੜੇ ਨੇ ਜਿਹੜੇ ਇੰਨੇ ਸਸਤੇ ਨੇ ਤੇ ਵਧੀਆ ਵੀ ਨੇ, ਹਨਾ ਜੀ?
ਲਓ ਜੀ, ਲਓ ਜੀ ਲਓ, ਆਹ ਦੇਖੋ ਜੀ, ਪੂਰੇ ਵਧੀਆ ਕੰਪਨੀ ਦੇ ਸੂਟ ਪਿਓਰ ਕਾਟਨ ਦੇ ਵਿੱਚ।
ਅੱਛਾ ਜੀ, ਆਹਾ,
ਹਾਂਜੀ, ਰੰਗ ਦੇਖੋ ਵੀਰ ਜੀ ਇਹਦੇ, ਆਹ ਲਓ
ਆਹ ਦੇਖ ਲਓ, ਕੱਪੜੇ ਦੀ ਨੌਲੇਜ ਜਾਂ ਤਾਂ ਇਹਨਾਂ ਨੂੰ ਆ ਜਾਂ ਤੁਹਾਨੂੰ ਆ, ਮੈਨੂੰ ਨਹੀਂ, ਪਰ ਮੇਰੀਆਂ ਅੱਖਾਂ ਨੂੰ ਸੋਹਣੇ ਲੱਗੀ ਜਾਂਦੇ ਨੇ।
ਰੰਗ ਦੇਖੋ।
ਐਂ ਜੇ ਹੱਥ ਲਾ ਕੇ ਦੇਖੀਏ, ਕੱਪੜਾ ਸੌਫਟ ਵੀ ਹੈ ਜੀ, ਗਰਮੀ ਵਾਲਾ ਹੈਗਾ।
ਹਾਂ, ਪਿਓਰ ਕਾਟਨ ਹੈ ਜੀ, ਪਿਓਰ ਕਾਟਨ ਹੈ।
ਅੱਛਾ, ਪਿਓਰ ਕਾਟਨ ਆ, ਠੀਕ ਹੈ ਜੀ।
ਹਾਂਜੀ ਹਾਂ,
ਤੇ ਸੱਚੀਓ ਦੇ ਦੋਗੇ?
ਰੰਗ ਦੇਖੋ। ਹਾਂਜੀ ਹਾਂ ਹਾਂ ਬਿਲਕੁਲ।
ਕਿਤੇ ਕੱਲ ਨੂੰ ਮੈਨੂੰ ਲਾਂਭੇ ਨਾ ਆਉਣ ਵੀ ਇੰਨੇ, ਕਿਉਂ ਜਿੰਨੇ ਸਸਤੇ ਤੁਸੀਂ ਦੱਸੀ ਜਾਂਦੇ ਹੋ, ਮੈਂ ਹੈਰਾਨ ਹੋਈ ਜਾਂਦਾ।
ਨਾ, ਮੈਂ ਕਹਿੰਦਾ ਜੀ ਭੈਣਾਂ ਸਕਰੀਨਸ਼ਾਟ ਲੈ ਕੇ ਆ ਜਾਣ, ਮਿਲੂਗਾ।
ਅੱਛਾ, ਜੇ ਦੁਕਾਨਦਾਰ ਭੈਣਾਂ ਬੁਟੀਕ ਵਾਲੀਆਂ ਆ ਜਾਣ ਜੀ,
ਹਾਂ, ਉਹਨਾਂ ਨੂੰ ਵੀ ਆਪਾਂ ਦਿੰਨੇ ਹਾਂ ਆਪਣੇ ਲਵੇ।
ਉਹਨਾਂ ਨੂੰ ਕੋਈ ਹੋਰ ਛੁਪਿਆ ਰੁਸਤਮ ਵਾਲੀ ਗੱਲ ਆ, ਹਨਾ?
ਹਾਂ ਹਾਂ, ਉਹ ਆਪਾਂ ਸ਼ੋਅ ਨਹੀਂ ਕਰਾਂਗੇ ਰੇਟ, ਉਹਨਾਂ ਦਾ ਅਲੱਗ ਫਾਇਦਾ ਹੋਊਗਾ।
ਠੀਕ ਆ, ਉਹਨਾਂ ਨੂੰ ਹੋਰ ਫਾਇਦਾ ਹੋਊਗਾ ਜੀ। ਤੇ ਆਹ ਦੇਖੋ,
ਹਾਂਜੀ, ਆ ਲਓ ਦੇਖੋ ਜੀ ਡਿਜ਼ਾਈਨਿੰਗ
ਐਂ ਦੇਖੋ ਵੀ ਜਚੂ ਵੀ ਕਿੰਨਾ, ਨਜ਼ਰ ਮਾਰ ਲਓ ਇਹ ਤੇ।
ਲਓ,
ਅੱਛਾ, ਇੱਕ ਤੁਸੀਂ ਹੋਰ ਦੱਸੀ ਜਾਂਦੇ ਸੀਗੇ ਵੀ ਇਦੋਂ ਵੀ 125 ਚ 125 ਚੋਂ ਮੀਟਰ ਆ ਜੀ।
ਇਦੋਂ ਵੀ।